ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਐਸਐਸਪੀ ਗੁਰਦਾਸਪੁਰ ਨੇ ਦੀਨਾਨਗਰ ਦਾ ਕੀਤਾ ਦੌਰਾ। ਪੰਜਾਬ ਵਿੱਚ ਜਿੱਥੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦਾ ਬਿਗੁਲ ਵੱਜਿਆ ਹੋਇਆ ਹੈ, ਉੱਥੇ ਹੀ ਪੰਜਾਬ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਫਲੈਗ ਮਾਰਚ ਕੱਢੇ ਜਾ ਰਹੇ ਹਨ। ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਦਾਸਪੁਰ ਪੁਲਿਸ ਵੱਲੋਂ ਚੋਣਾਂ ਨੂੰ ਅਮਨ ਅਮਾਨ ਨਾਲ ਕਰਵਾਉਣ ਲਈ ਪੱਬਾਂ ਭਾਰ ਦੇਖ ਰਹੀ ਹੈ। ਇਸ ਮੌਕੇ ਅੱਜ ਐਸਐਸਪੀ ਗੁਰਦਾਸਪੁਰ ਵੱਲੋਂ ਦੀਨਾਨਗਰ ਨਗਰ ਦਾ ਦੌਰਾ ਕੀਤਾ ਗਿਆ ਅਤੇ ਪੁਲਿਸ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ। ਇਸ ਮੌਕੇ ਐਸਐਸਪੀ ਗੁਰਦਾਸਪੁਰ ਨੇ ਕੀ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਜੀ ਸਰ, ਦੱਸ ਦਿਓ, ਅੱਜ ਦੀ ਰਾਤ ਵੀ ਚੈਕਿੰਗ ਕੀਤੀ ਜਾ ਰਹੀ ਹੈ ਇਲੈਕਸ਼ਨ ਦੇ ਮੱਦੇਨਜ਼ਰ।
ਦੇਖੋ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਹੈਗੇ ਕਿ ਜੀ ਪੰਜਾਬ ਨੂੰ ਇੱਕਦਮ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹਨੂੰ ਬਰਕਰਾਰ ਰੱਖਣ ਵਾਸਤੇ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈਗਾ ਨਾਈਟ ਡੋਮੀਨੇਸ਼ਨ ਅਤੇ ਜਿਹੜਾ ਚੈਕਿੰਗ ਆਪਰੇਸ਼ਨ ਹੈ, ਉਹ ਚਲਾਇਆ ਜਾ ਰਿਹਾ ਹੈਗਾ। ਐਂਡ ਈਵਨਿੰਗ ਦੇ ਵਿੱਚ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸ਼ਹਿਰਾਂ ਦੇ ਵਿੱਚ ਭੀੜ ਭੜੱਕਾ ਰਹਿੰਦਾ ਹੈਗਾ, ਤੋ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਜਿਹੜਾ ਸਪੈਸ਼ਲ ਡਿਪਲੋਇਮੈਂਟ ਜਿਹੜੀ ਕੀਤੀ ਗਈ ਹੈ, ਸਾਡੇ ਸਾਰੇ ਜ਼ਿਲ੍ਹੇ ਦੇ ਸਾਰੇ ਗਜ਼ਟਿਡ ਅਫਸਰਸ, ਐਸਐਚਓ ਇੰਚਾਰਜ, ਪੀਪੀ ਅਤੇ ਬਾਕੀ ਜਿਹੜੇ ਹੈਗੇ ਸਟਾਫ ਹੈਗੇ, ਅਸੀਂ ਜਿਹੜਾ ਹੈਗਾ ਸਪੈਸ਼ਲ ਡਿਪਲੋਇਮੈਂਟ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਕਰਾਇਆ ਹੈਗਾ। ਐਂਡ ਇਹਨੂੰ ਸੁਪਰਵਾਈਜ਼ ਕਰਨ ਨੂੰ ਮੈਂ ਅੱਜ ਦੀਨਾਨਗਰ ਆਇਆ ਹੈਗਾ। ਅਸੀਂ ਜਿਹੜਾ ਹੈਗਾ ਬਾਰਡਰ ਏਰੀਆ ਵੀ ਜਿਹੜਾ ਹੈਗਾ ਵਿਜ਼ਿਟ ਕੀਤਾ ਹੈਗਾ। ਤੋ ਸਾਡੀ ਸਾਰੇ ਅਰੇਂਜਮੈਂਟ ਜਿਹੜੇ ਹੈਗੇ ਪੁੱਟ ਇਨ ਪਲੇਸ ਹੈਗੇ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ, ਜਿੱਦਾਂ ਕਿ ਤੁਹਾਨੂੰ ਵੀ ਪਤਾ ਹੈਗਾ ਕਿ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਪਰਿਸ਼ਦ ਅਤੇ ਜਿਹੜੀ ਹੈਗੀ ਪੰਚਾਇਤ ਸਮਿਤੀ ਦੀ ਜਿਹੜੀ ਚੋਣਾਂ ਹੈਗੀ, ਉਹਨਾਂ ਦੇ ਲਈ ਵੀ ਜਿਹੜੇ ਅਰੇਂਜਮੈਂਟ ਹੈਗੇ, ਉਹਨਾਂ ਨੂੰ ਜਿਹੜਾ ਰਿਵਿਊ ਕਰਨ ਵਾਸਤੇ ਜਿਹੜੇ ਹੈਗੇ ਸਾਡੇ ਵੱਲੋਂ ਆ ਜਿਹੜਾ ਹੈਗਾ ਸਪੈਸ਼ਲ ਆਪਰੇਸ਼ਨ ਕੀਤਾ ਗਿਆ।
ਸਰ, ਕੋਈ ਸ਼ੱਕੀ ਵਸਤੂ ਜਾਂ ਕੋਈ ਇਦਾਂ ਦਾ ਕੁਝ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਮੇਨ ਫੋਕਸ ਹੈਗਾ, ਉਹ ਸਪੈਸ਼ਲੀ ਹੈਗਾ ਕਿ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਵਾਰਦਾਤ ਨਾ ਹੋਣ। ਇਹਦੇ ਕਰਕੇ ਤੁਸੀਂ ਇਨ ਜਨਰਲ ਆਪਾਂ ਦੇਖਦੇ ਆ ਕਿ ਵਿਦਆਊਟ ਨੰਬਰ ਪਲੇਟ ਦੇ ਜਿਹੜੇ ਵਹੀਕਲ ਹੈ, ਉਹ ਕ੍ਰਾਈਮ ਦੇ ਵਿੱਚ ਯੂਜ਼ ਹੁੰਦੇ ਆ। ਐਂਡ ਜਿਹੜਾ ਟ੍ਰਿਪਲ ਰਾਈਡਰ ਹੈਗਾ, ਤਾਂ ਇਸ ਕਰਕੇ ਇਵਨ ਮੋਡੀਫਾਈਡ ਵਹੀਕਲ, ਸੋ ਅਸੀਂ ਇਹਨਾਂ ਤੇ ਫੋਕਸ ਕੀਤਾ ਹੈਗਾ। ਐਂਡ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਅਸੀਂ ਐਵਰੇਜ ਜਿਹੜਾ ਹੈਗਾ 25 ਤੋਂ 30 ਜਿਹੜੇ ਟੂ ਵੀਲਰ ਜਿਹੜੇ ਹੈਗੇ, ਸਪੈਸ਼ਲੀ ਜਿਹੜੇ ਵਿਦਆਊਟ ਨੰਬਰ ਪਲੇਟ ਹੈਗੇ ਉਹ ਅਤੇ ਜਿਹੜੇ ਬੁਲਟ ਹੈਗੇ, ਜਿਹੜੇ ਸਾਊਂਡ ਕਰਦੇ ਆ, ਲੋਕਾਂ ਨੂੰ ਨਿਊਸੈਂਸ ਕ੍ਰੀਏਟ ਕਰਦੇ ਹੈਗੇ, ਇਨਕਨਵੀਨੀਅੰਸ ਹੁੰਦੀ ਹੈ, ਉਹਨਾਂ ਤੋਂ ਪ੍ਰੋਪਰ ਜਿਹੜਾ ਐਕਸ਼ਨ ਅਸੀਂ ਲੈ ਰਹੇ ਹੈਗੇ ਔਰ ਉਹ ਜਿਹੜਾ ਸਾਡਾ ਐਕਸ਼ਨ ਉਹ ਲਗਾਤਾਰ ਜਾਰੀ ਰਹੇਗਾ।
ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ ਜਿਹੜਾ ਐਸਐਚਓ ਦੀਨਾਨਗਰ ਵੱਲੋਂ ਨਾਕਾ ਲਗਾਇਆ ਗਿਆ ਸੀ, ਕਾਫੀ ਵਹੀਕਲ ਰੋਕੇ ਗਏ ਨੇ।
ਹਾਂਜੀ।
ਕੀ ਉਹਨਾਂ ਤੇ ਕਾਰਵਾਈ ਹੋਏਗੀ ਜਿਹੜੇ?
ਦੇਖੋ, ਇਹਦੇ ਚ ਬੜਾ ਬੜਾ ਸਟ੍ਰਿਕਟ ਹੈ ਕਿ ਅੱਜ ਦੇ ਟਾਈਮ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜੀ ਈ ਚਲਾਨ ਮਸ਼ੀਨ ਹੈਗੀ, ਉਹਨਾਂ ਦਾ ਯੂਟਿਲਾਈਜੇਸ਼ਨ ਕਰਿਆ। ਅਸੀਂ ਔਨ ਸਪੋਟ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਚਲਾਨ ਜਿਹੜਾ ਹੈਗਾ ਉਹ ਕਰਦੇ ਹੈਗੇ, ਔਰ ਜਿਹੜੀ ਵੀ ਕਾਰਵਾਈ ਹੈਗੇ ਉਹ ਔਨ ਰਿਕਾਰਡ ਹੁੰਦੀ ਹੈ, ਉਹਦਾ ਵੇਰਵਾ ਵੈਬਸਾਈਟ ਤੇ ਵੀ ਮੌਜੂਦ ਹੁੰਦਾ ਹੈ। ਤੋ ਕਿਸੇ ਵੀ ਤਰੀਕੇ ਦਾ ਜਿਹੜਾ ਵਾਇਲੇਸ਼ਨ ਹੈਗਾ, ਉਹ ਅਸੀਂ ਸਾਰੇ ਵਾਇਲੇਸ਼ਨ ਨੂੰ ਹੈ ਉਹ ਔਨ ਰਿਕਾਰਡ ਜਿਹੜਾ ਹੈਗੇ ਕਰਦੇ ਹੈਗੇ ਨਾ। ਸਾਡੇ ਵੱਲੋਂ ਜਿਹੜੇ ਜਿਹੜੇ ਵੀ ਐਲੀਮੈਂਟ ਹੈਗੇ ਜੋ ਕਿ ਵਿਦਆਊਟ ਨੰਬਰ ਵਹੀਕਲ ਯੂਜ਼ ਕਰ ਰਹੇ ਹੈਗੇ, ਇਹਦੇ ਇਲਾਵਾ ਜੋ ਵਿਜ਼ੀਬਲ ਵਾਇਓਲੇਸ਼ਨ ਕਰ ਰਹੇ ਹੈਗੇ, ਉਹਨਾਂ ਤੇ ਅਸੀਂ ਜਿਹੜਾ ਹੈਗਾ ਸਟਰੋਂਗ ਐਕਸ਼ਨ ਅਸੀਂ ਕੰਟੀਨਿਊਸਲੀ ਜਿਹੜਾ ਹੈਗਾ ਲੈ ਰਹੇ ਹੈਗੇ। ਉਹ ਤੁਹਾਨੂੰ ਜਿਹੜਾ ਹੈਗਾ ਉਹ ਵਿਜ਼ੀਬਲ ਵੀ ਹੋ ਰਿਹਾ ਹੈ।
ਸਰ, ਪਿਛਲੇ ਜੀ ਸੋਸ਼ਲ ਮੀਡੀਆ ਦੇ ਉੱਪਰ ਕਈ ਇਸ ਤਰ੍ਹਾਂ ਦੇ ਆਈ ਹੈ, ਉਹ ਵਾਇਲੈਂਸ ਨੂੰ ਰੋਕਣ ਦੇ ਲਈ ਕੀ ਸਾਈਬਰ ਸੈੱਲ ਵੱਲੋਂ ਕਦਮ ਚੁੱਕੇ ਜਾ ਰਹੇ ਆ?
ਦੇਖੋ, ਸੋਸ਼ਲ ਮੀਡੀਆ ਤੇ ਅਸੀਂ ਲਗਾਤਾਰ ਜਿਹੜਾ ਹੈਗਾ ਮੋਨੀਟਰਿੰਗ ਕਰ ਰਹੇ ਹੈਗੇ। ਤੁਹਾਨੂੰ ਮੈਂ ਦੱਸਣਾ ਵੀ ਚਾਹਾਂਗਾ ਕਿ ਪਹਿਲਾਂ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਸੋਸ਼ਲ ਮੀਡੀਆ ਤੇ ਅਗਰ ਹੁੱਲੜਬਾਜੀ ਦੇ ਸੰਬੰਧ ਦੇ ਵਿੱਚ ਜਾਂ ਕੋਈ ਵੀ ਵਾਇਲੇਸ਼ਨ ਹੋਇਆ, ਉਹਦੇ 'ਚ ਪੁਲਿਸ ਨੇ ਪਰਚਾ ਦਰਜ ਕੀਤਾ। ਮੈਂ ਤੁਹਾਨੂੰ ਇਹਦੇ 'ਚ ਤੁਹਾਨੂੰ ਯਾਦ ਵੀ ਹੋਵੇਗਾ ਕਿ ਸੋਸ਼ਲ ਮੀਡੀਆ ਤੇ ਇੱਕ ਦੋ ਫਾਇਰ ਜਿਹੜਾ ਸੈਲੀਬ੍ਰਿਟੀ ਫਾਇਰਿੰਗ ਇਨਸੀਡੈਂਟ ਕੁਝ ਮਹੀਨਾ ਪਹਿਲਾਂ ਜਿਹੜੇ ਹੋਏ ਸੀਗੇ, ਤਾਂ ਸਾਡੇ ਵੱਲੋਂ ਉਹਦੇ ਤੇ ਪਰਚਾ ਦਰਜ ਕੀਤਾ ਗਿਆ ਸੀਗਾ। ਤਾਂ ਅਸੀਂ ਪੂਰਾ ਚੀਜ਼ ਨੂੰ ਅਸੀਂ ਚੈੱਕ ਕਰ ਰਹੇ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਸ਼ਰਾਰਤ ਹੈ, ਕੋਈ ਵੀ ਬਦਮਾਸ਼ੀ, ਉਹ ਬਰਦਾਸ਼ਤਯੋਗ ਨਹੀਂ ਹੈ।
ਸਰ, 14 ਤਰੀਕ ਨੂੰ ਇਲੈਕਸ਼ਨ ਹੈ, ਕੀ ਅਪੀਲ ਕਰਨਾ ਚਾਹੁੰਦੇ ਕੈਂਡੀਡੇਟ ਔਰ ਲੋਕਾਂ ਨੂੰ?
ਦੇਖੋ, ਸਾਰਿਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਬਿਲਕੁਲ ਫ੍ਰੀ ਐਂਡ ਫੇਅਰ ਜਿਹੜਾ ਇਲੈਕਸ਼ਨ ਜਿਹੜਾ ਹੈਗਾ ਉਹ ਹੋਏਗਾ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਤਰੀਕੇ ਦਾ ਕੋਈ ਨਿਊਸੈਂਸ ਜਿਹੜਾ ਹੈ ਨਾ ਹੋਵੇ, ਪੂਰਾ ਟਰਾਂਸਪੇਰੈਂਟ ਮੈਨਰ 'ਚ ਪੂਰਾ ਭੈ ਮੁਕਤ ਜਿਹੜਾ ਹੈਗਾ ਇਲੈਕਸ਼ਨ ਜਿਹੜਾ ਹੋਵੇਗਾ। ਸਾਡੇ ਵੱਲੋਂ ਜਿਹੜਾ ਇਸ ਸੰਬੰਧ ਦੇ ਵਿੱਚ ਪੁਖਤਾ ਤਿਆਰੀਆਂ ਕੀਤੀ ਹੋਈਆਂ ਨੇ। ਸਾਰੇ ਜ਼ਿਲ੍ਹੇ ਦੀ ਜਿਹੜੀ ਡਿਪਲੋਇਮੈਂਟ ਹੈ ਔਰ ਜ਼ਿਲ੍ਹੇ ਤੋਂ ਬਾਹਰ ਵੀ ਜਿਹੜੀ ਡਿਪਲੋਇਮੈਂਟ ਹੈ, ਉਹ ਅਸੀਂ ਲਗਭਗ 2000 ਦੇ ਲਗਭਗ ਜਿਹੜੀ ਡਿਪਲੋਇਮੈਂਟ ਹੈ ਉਹ ਗੁਰਦਾਸਪੁਰ ਦੇ ਪੁਲਿਸ ਡਿਸਟ੍ਰਿਕਟ ਦੇ ਵਿੱਚ ਅਸੀਂ ਕਰ ਰਹੇ ਹੈਗੇ, ਜਿਹਦੇ 'ਚ ਬੂਥ ਡਿਊਟੀ ਤੋਂ ਇਲਾਵਾ ਜਿਹੜੀ ਅਸੀਂ ਪੈਟਰੋਲਿੰਗ ਪਾਰਟੀ, QRT, gazetted ਅਫਸਰ ਦੇ ਨਾਲ, ਸੀਨੀਅਰ ਅਫਸਰਸ ਦੇ ਨਾਲ, ਸਾਰਿਆਂ ਦੇ ਨਾਲ ਜਿਹੜਾ ਹੈਗਾ ਰਿਜ਼ਰਵ ਜਿਹੜਾ ਹੈਗਾ ਉਹ ਡਿਪਲੋਇਮੈਂਟ ਕੀਤਾ ਹੈ। ਜਿਹੜੇ ਸੈਂਸਿਟਿਵ ਬੂਥਸ ਹੈਗੇ, ਉੱਥੇ ਵੀ ਅਸੀਂ ਸਪੈਸ਼ਲ ਡਿਪਲੋਇਮੈਂਟ ਹੈ ਉਹ ਪਲਾਨ ਕੀਤਾ ਹੈ। ਤੋ ਕਿਸੇ ਨੂੰ ਕਿਸੇ ਵੀ ਤਰੀਕੇ ਨਾਲ ਡਰਨ ਦੀ ਲੋੜ ਨਹੀਂ ਹੈਗੀ ਬਿਲਕੁਲ ਜੀ। ਆਪਣਾ ਜਿਹੜਾ ਹੈਗਾ ਮਤਦਾਨ ਜਿਹੜਾ ਹੈਗਾ ਉਹ ਕਰਨ, ਆਪਣੇ ਜਿਹੜਾ ਹੈਗਾ VOTING ਦਾ ਜਿਹੜਾ ਰਾਈਟ ਹੈ ਉਹਦਾ ਯੂਜ਼ ਕਰਨ। ਬਾਕੀ ਕਿਸੇ ਨੂੰ ਲੱਗਦਾ ਹੈਗਾ ਕਿ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਹੈ, ਤਾਂ ਸਾਡੀ ਜਿਹੜੀ ਹੈਗੀ ਐਮਰਜੈਂਸੀ ਜਿਹੜੀ 112 ਜਿਹੜੀ ਹੈਗੀ ਉਹਦੇ ਚ ਕਰਨ।
ਹੈਲਪਲਾਈਨ ਨੰਬਰ ਕੋਈ ਜਾਰੀ?
That is continuously being monitored on the highest level. ਤੋਂ ਉਹ ਅਸੀਂ ਵੀ ਹੈਗੇ ਉਹਨੂੰ ਜਿਹੜਾ ਹੈਗਾ within 5 to 10 minutes ਜਿਹੜਾ ਹੈਗਾ ਸਾਡਾ ਰਿਸਪੌਂਡ ਟਾਈਮ ਜਿਹੜਾ ਹੈਗਾ, ਛੇਤੀ ਤੋਂ ਛੇਤੀ ਜਿਹੜਾ ਹੈਗਾ ਉਹਦੇ ਤੇ ਸਾਡੀ ਜਿਹੜੀ ERVs ਹੈ ਉਹ ਆ ਕੇ ਰਿਸਪੌਂਡ ਕਰੇ।
ਸਰ, ਤੁਹਾਡੇ ਵੱਲੋਂ ਵਿਸ਼ੇਸ਼ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਕਿ
ਅਸੀਂ ਦੇਖੋ, ਅੱਜ ਦੇ ਟਾਈਮ ਅਸੀਂ ਦੇਖਦੇ ਆਏ ਹੈ ਕਿ ਬੱਚਾ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਨੈਗੇਟਿਵ ਇਫੈਕਟ ਉਹ ਬੱਚਿਆਂ ਤੇ ਪੈਂਦਾ ਹੈਗਾ। ਲਗਭਗ 14 ਤੋਂ 20 ਸਾਲ ਦੇ ਜਿਹੜੇ ਬੱਚੇ ਹੈਗੇ, ਉਹਨਾਂ ਨੂੰ ਜਿਹੜਾ ਹੈਗਾ ਗਲਤ ਰਸਤੇ ਭਟਕਾਉਣ ਦੀ ਕਈ ਵਾਰ ਕੋਸ਼ਿਸ਼ਾਂ ਹੁੰਦੀ ਹੈ ਸੋਸ਼ਲ ਮੀਡੀਆ ਤੇ ਕਰਕੇ, ਨੈਗੇਟਿਵ ਐਲੀਮੈਂਟਸ ਕਰਕੇ। ਇਸ ਕਰਕੇ ਸਾਡੇ ਵੱਲੋਂ ਜਿਹੜਾ ਹੈਗਾ ਸਕੂਲ ਦੇ ਬੱਚਿਆਂ ਨੂੰ ਜਾਗਰੂਕ ਵੀ ਕੀਤਾ ਗਿਆ ਹੈਗਾ। ਇਸ ਸੰਬੰਧ ਤੇ ਅਸੀਂ ਉਹਨਾਂ ਨੂੰ ਸਮਝਾਉਂਦੇ ਹੈਗੇ, ਉਹਨਾਂ ਨੂੰ ਅਵੇਅਰ ਕਰਦੇ ਹੈਗੇ ਕਿ ਕਿਸ ਤਰੀਕੇ ਦੀ ਵੈਬਸਾਈਟ ਨਾਲ ਦੂਰ ਰਹਿਣਾ ਚਾਹੀਦਾ ਹੈਗਾ, ਜਿਹੜੇ ਐਲੀਮੈਂਟ ਹੈਗੇ ਜਾਂ ਅਨਨੋਨ ਐਲੀਮੈਂਟ ਹੈਗੇ, ਉਹਨਾਂ ਦੇ ਨਾਲ ਰਾਬਤਾ ਨਾ ਰੱਖਣਾ। ਅਗਰ ਉਹਨਾਂ ਦੇ ਨਾਲ ਕੋਈ ਕਿਸੇ ਵੀ ਤਰੀਕੇ ਦੀ ਕੰਟੈਕਟ ਕਰਨ ਦਾ ਐਫਰਟ ਕਰਦਾ ਹੈਗਾ, ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਗੈਰ ਸਮਾਜਿਕ ਕੰਮ ਕਰਨ ਨੂੰ ਕਹਿੰਦਾ ਹੈਗਾ, ਤਾਂ ਉਹ ਸਾਨੂੰ ਰਿਪੋਰਟ ਕਰਨ। ਇਹਦੇ ਇਲਾਵਾ ਵੀ ਅਸੀਂ ਜਿਹੜਾ ਹੈਗਾ ਪੇਰੈਂਟਸ ਨੂੰ ਵੀ ਜਿਹੜਾ ਹੈਗਾ ਅਵੇਅਰ ਕਰਨਾ ਚਾਹੁੰਦੇ ਹਾਂ, ਉਹ ਬੱਚੇ ਦੇ ਆਪਣੇ ਬੱਚਿਆਂ ਦੇ ਨਾਲ ਪ੍ਰੋਪਰ ਰਾਬਤਾ ਰੱਖਣ, ਉਹਨਾਂ ਦੇ ਨਾਲ ਪੂਰਾ ਧਿਆਨ ਰੱਖਣ। ਐਂਡ ਸੋਸ਼ਲ ਮੀਡੀਆ ਦੇ ਵਿੱਚ ਸਾਰਿਆਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਉਹਦਾ ਪੋਜ਼ਿਟਿਵ ਯੂਜ਼ ਕਰਨ, ਨੈਗੇਟਿਵ ਯੂਜ਼ ਜਿਹੜਾ ਹੈਗਾ ਉਹ ਕਈ ਵਾਰ ਜਿਹੜਾ ਹੈਗਾ ਇਲੀਗਲ ਵੀ ਹੁੰਦਾ ਹੈਗਾ, ਐਂਡ ਅਕੋਰਡਿੰਗਲੀ ਅਗਰ ਉਹਦਾ ਗਲਤ ਯੂਜ਼ ਹੋਇਆ ਤਾਂ ਉਹਦੇ ਤੇ ਅਸੀਂ ਲੀਗਲ ਕਾਰਵਾਈ ਹੈ ਉਹ ਅਮਲ ਵਿੱਚ ਲਿਆਵਾਂਗੇ।
ਠੀਕ ਹੈ।